Ludhiana TV ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਦਰਸ਼ਕਾਂ ਨੂੰ ਇਤਿਹਾਸਿਕ ਗੁਰਦੁਆਰਾ ਸ਼੍ਰੀ ਰਵਾਲਸਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਹਿਮਾਚਲ ਪ੍ਰਦੇਸ਼ ਵਿੱਚ ਸਕੇਤ ਮੰਡੀ ਤੋਂ ਲਗਭਗ ਪੱਚੀ ਕਿਲੋਮੀਟਰ ਦੂਰ ਇਤਿਹਾਸਿਕ ਗੁਰਦੁਆਰਾ ਸ਼੍ਰੀ ਰਵਾਲਸਰ ਸਾਹਿਬ ਸਥਿਤ ਹੈ। ਰਿਵਾਲਸਰ ਝੀਲ ਦੇ ਕੰਢੇ ਦੇ ਨੇੜੇ ਉੱਚੀ ਪਹਾੜੀ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਇਸ ਸਥਾਨ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆ ਕੇ ਨਿਵਾਸ ਕੀਤਾ ਸੀ ਅਤੇ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਨੂੰ ਇਸ ਸਥਾਨ ਤੇ ਆਉਣ ਦਾ ਖਾਸ ਸੱਦਾ ਦਿੱਤਾ ਸੀ।
ਸਚਿਆਰ ਸਿੱਖ ਬੈਠੇ ਸਤ ਗੁਰ ਪਾਸ, ਸਚਿਆਰ ਸਿੱਖ ਬੈਠੇ ਸਤ ਗੁਰ ਪਾਸ।
ਇਸ ਸਥਾਨ ਤੇ ਪੁਰਾਤਨ ਬਾਉਲੀ ਸਾਹਿਬ ਵੀ ਮੌਜੂਦ ਹੈ। ਦੂਰੋਂ ਦੂਰੋਂ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਹਨ। ਯਾਤਰੀਆਂ ਦੇ ਠਹਿਰਨ ਦੇ ਵੀ ਇੱਥੇ ਖਾਸ ਪ੍ਰਬੰਧ ਹਨ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਹਰ ਵੇਲੇ ਗੁਰਬਾਣੀ ਦੇ ਜਾਪ ਅਤੇ ਕੀਰਤਨ ਚੱਲਦੇ ਰਹਿੰਦੇ ਹਨ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਰਵਾਲਸਰ ਸਾਹਿਬ, ਜਿੱਥੇ ਕਿ ਦਸਮ ਪਾਤਸ਼ਾਹ ਨੇ ਆਪਣੇ ਪਵਿੱਤਰ ਚਰਨ ਪਾਏ ਨੇ। ਆਓ ਸੰਗਤ ਜੀ, ਜਾਣਦੇ ਹਾਂ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ। ਕਾਫੀ ਸੰਗਤ ਇੱਥੇ ਦਰਸ਼ਨਾਂ ਲਈ ਆਉਂਦੀ ਆ, ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਗੁਰਮੁਖ ਪਿਆਰੇ ਮੌਜੂਦ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਸ ਸਥਾਨ ਬਾਰੇ ਦੱਸੋ ਕਿ ਸ਼੍ਰੀ ਰਵਾਲਸਰ ਸਾਹਿਬ ਕੀ ਇਤਿਹਾਸ ਹੈ ਇਸ ਜਗ੍ਹਾ ਦਾ ਜੀ, ਕਿੰਨਾ ਪੁਰਾਤਨ ਗੁਰਦੁਆਰਾ ਸਾਹਿਬ ਆ ਤੇ ਗੁਰੂ ਸਾਹਿਬ ਨਾਲ ਕੀ ਇਤਿਹਾਸ ਜਿਹੜਾ ਜੁੜਦਾ ਇਸ ਗੁਰਦੁਆਰਾ ਸਾਹਿਬ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸਥਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸਿਕ ਸਥਾਨ ਹੈ। ਜਦੋਂ ਔਰੰਗਜ਼ੇਬ ਹਿੰਦੁਸਤਾਨ ਤੇ ਜ਼ੁਲਮ ਅਤਿਆਚਾਰ ਕਰ ਰਿਹਾ ਸੀ, ਉਸ ਵਕਤ ਔਰੰਗਜ਼ੇਬ ਨੇ ਬਾਈ ਧਾਰ ਦੇ ਪਹਾੜੀ ਰਾਜਿਆਂ ਨੂੰ ਕਿਹਾ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਜਾਂ ਮੁਰਦਾ ਫੜ ਕੇ ਮੇਰੇ ਹਵਾਲੇ ਕਰ ਦਿਓਗੇ, ਤੁਹਾਡੀਆਂ ਰਿਆਸਤਾਂ ਸਦਾ ਲਈ ਆਜ਼ਾਦ ਕਰ ਦੇਵਾਂਗਾ, ਜਿਹੜਾ ਟੈਕਸ ਲੈਂਦਾ ਉਹ ਸਦਾ ਲਈ ਮਾਫ ਕਰ ਦੇਵਾਂਗਾ। ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਨੂੰ ਇਸ ਸਥਾਨ ਤੇ ਧੋਖੇ ਨਾਲ ਬੁਲਾਇਆ। ਬਿਲਾਸਪੁਰ ਦੇ ਰਾਜੇ ਭੀਮਚੰਦ ਦੇ ਵਜ਼ੀਰ ਪਰਮਾਨੰਦ ਰਾਹੀਂ ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਸੁਨੇਹਾ ਪੱਤਰ ਭੇਜਿਆ ਕਿ ਸਾਡੇ ਪਹਾੜਾਂ ਦੇ ਵਿੱਚ ਕਿਹੋ ਜਿਹਾ ਸਥਾਨ ਹੈ ਜਿੱਥੇ ਕਿ ਹਰ ਸਾਲ ਵਿਸਾਖੀ ਦਾ ਮੇਲਾ ਭਰਦਾ ਹੈ, ਆਪ ਜੀ ਵੀ ਆਓ, ਦਰਸ਼ਨ ਦਿਓ, ਅਸੀਂ ਆਪਸ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ ਔਰੰਗਜ਼ੇਬ ਦੇ ਨਾਲ ਟੱਕਰ ਲੈਣ ਲਈ। ਰਾਜਿਆਂ ਨੇ ਸੋਚਿਆ ਸੀ ਕਿ ਗੁਰੂ ਸਾਹਿਬ ਇਕੱਲੇ ਆਣਗੇ ਜਾਂ ਪੰਜ ਸੱਤ ਸਿੰਘ ਨਾਲ ਹੋਣਗੇ, ਅਸੀਂ ਆਸਾਨੀ ਨਾਲ ਕੈਦ ਕਰਕੇ ਔਰੰਗਜ਼ੇਬ ਦੇ ਹਵਾਲੇ ਕਰ ਦੇਵਾਂਗੇ। ਪਰ ਗੁਰੂ ਸਾਹਿਬ ਤੇ ਜਾਣੀ ਜਾਣ ਸਨ, ਉਹਨਾਂ ਨੇ ਆਉਣਾ ਸਵੀਕਾਰ ਕਰ ਲਿਆ। ਪਹਾੜੀ ਰਾਜਿਆਂ ਨੇ ਇਸ ਜਗ੍ਹਾ ਨੂੰ ਇਸ ਕਰਕੇ ਵੀ ਚੁਣਿਆ ਕਿਉਂਕਿ ਇਹ ਚਾਰੇ ਪਾਸਿਓਂ ਪਹਾੜੀਆਂ ਨਾਲ ਘਿਰਿਆ ਹੋਇਆ ਸੀਗਾ, ਪੂਰੀ ਘੇਰਾਬੰਦੀ ਬਣੀ ਹੋਈ ਸੀ। ਘੱਟ ਫੌਜ ਦੇ ਨਾਲ ਵੀ ਕਿਸੇ ਤੇ ਹਮਲਾ ਕਰਕੇ ਕਿਸੇ ਨੂੰ ਬੰਦੀ ਬਣਾਇਆ ਜਾ ਸਕਦਾ ਸੀਗਾ। ਇੱਕੋ ਹੀ ਰਸਤਾ ਆਉਣ ਜਾਣ ਦਾ ਸੀਗਾ, ਜਿਹੜਾ ਇੱਕ ਵਾਰੀ ਅੰਦਰ ਐਂਟਰ ਕਰ ਜਾਂਦਾ ਸੀ ਉਹ ਛੇਤੀ ਕਰਕੇ ਬਾਹਰ ਨਹੀਂ ਨਿਕਲ ਸਕਦਾ ਸੀ।
ਸੋ ਗੁਰੂ ਸਾਹਿਬ ਨੇ ਆਣਾ ਸਵੀਕਾਰ ਕਰ ਲਿਆ। ਸਤਾਰਾਂ ਸੌ ਇੱਕ ਦੀ ਵਿਸਾਖੀ ਵਾਲੇ ਦਿਨ ਸਮੇਤ ਪਰਿਵਾਰ ਪੰਜ ਸੌ ਸਿੰਘ ਘੋੜਸਵਾਰ ਤਿਆਰ ਬਰ ਤਿਆਰ ਨਾਲ ਲੈ ਕੇ ਗੁਰੂ ਸਾਹਿਬ ਇਸ ਸਥਾਨ ਤੇ ਪਹੁੰਚੇ। ਜਦੋਂ ਰਾਜਿਆਂ ਨੇ ਦੇਖਿਆ ਕਿ ਗੁਰੂ ਸਾਹਿਬ ਤੇ ਪੂਰੀ ਤਿਆਰੀ ਨਾਲ ਆਏ ਨੇ, ਕਈ ਰਾਜੇ ਵਿੱਚੋਂ ਨੱਠਣ ਲੱਗੇ, ਕਿਉਂਕਿ ਡਰਦੇ ਤਾਂ ਪਹਿਲੇ ਵੀ ਸੀਗੇ ਗੁਰੂ ਸਾਹਿਬ ਤੋਂ, ਕਿਉਂਕਿ ਜੰਗਾਂ ਤਾਂ ਕੋਈ ਗੁਰੂ ਸਾਹਿਬ ਨੇ ਕੋਈ ਹਾਰੀ ਨਹੀਂ ਸੀਗੀ। ਤੇ ਗੁਰੂ ਸਾਹਿਬ ਨੇ ਫਿਰ ਇਹਨਾਂ ਨੂੰ ਕਿਹਾ, ਭਾਈ ਜਿਸ ਕਾਰਜ ਵਾਸਤੇ ਤੁਸੀਂ ਸਾਨੂੰ ਬੁਲਾਇਆ ਸੀ, ਆਓ ਅਸੀਂ ਆਪਸ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕਰਦੇ ਹਾਂ। ਤੇ ਗੁਰੂ ਸਾਹਿਬ ਨੇ ਅੰਮ੍ਰਿਤ ਦਾ ਬਾਟਾ ਵੀ ਤਿਆਰ ਕੀਤਾ। ਰਾਜਿਆਂ ਨੂੰ ਕਿਹਾ ਕਿ ਇਸ ਅੰਮ੍ਰਿਤ ਦੇ ਵਿੱਚ ਇੰਨੀ ਤਾਕਤ, ਤੁਸੀਂ ਇਕੱਲਾ ਇਕੱਲਾ ਸਵਾ ਸਵਾ ਲੱਖ ਦੇ ਨਾਲ ਟਾਕਰਾ ਕਰ ਸਕਦੇ ਹੋ। ਰਾਜੇ ਕਹਿਣ ਲੱਗੇ, ਅਸੀਂ ਉੱਚੀ ਜਾਤਾਂ ਦੇ ਰਾਜਪੂਤ ਰਾਣੇ ਹਾਂ, ਨੀਵੀਂ ਜਾਤਾਂ ਵਿੱਚ ਬਹਿ ਕੇ ਅੰਮ੍ਰਿਤ ਨਹੀਂ ਛਕ ਸਕਦੇ, ਜੇ ਸਾਡੇ ਵਾਸਤੇ ਅੰਮ੍ਰਿਤ ਦਾ ਵੱਖਰਾ ਬਾਟਾ ਤਿਆਰ ਕਰੋਗੇ ਤਾਂ ਅਸੀਂ ਅੰਮ੍ਰਿਤ ਛਕਾਂਗੇ। ਗੁਰੂ ਸਾਹਿਬ ਨੇ ਕਿਹਾ, ਭਾਈ ਸਾਡਾ ਤੇ ਮਿਸ਼ਨ ਇੱਕ ਸੰਗਤ ਇੱਕ ਪੰਗਤ ਦਾ ਹੈ, ਜਿਸ ਨੂੰ ਲੋੜ ਹੈ ਛਕੇ, ਜਿਸ ਨੂੰ ਨਹੀਂ ਲੋੜ ਹੈ ਨਾ ਛਕੇ। ਜਿਸ 'ਚ ਕੁਛ ਇੱਕ ਰਾਜੇ ਪਹਿਲੇ ਤੋਂ ਗੁਰੂ ਘਰ ਦੇ ਸ਼ਰਧਾਲੂ ਸੀਗੇ, ਜਿਵੇਂ ਮੰਡੀ ਦਾ ਰਾਜਾ, ਚੰਬੇ ਦਾ ਰਾਜਾ, ਨਾਹਣ ਦਾ ਰਾਜਾ। ਜਿਹੜਾ ਮੰਡੀ ਦਾ ਰਾਜਾ ਹੈ, ਇਹਦਾ ਇਤਿਹਾਸ ਬਹੁਤ ਲੰਬਾ ਚਲਿਆ ਜਾਂਦਾ ਹੈ। ਮੈਂ ਸੰਖੇਪ ਜਿਹਾ ਆਪ ਜੀ ਦੇ ਨਾਲ ਸਾਂਝਾ ਕਰਾਂਗਾ, ਕਿਉਂਕਿ ਇਹ ਜਿਹੜਾ ਮੰਡੀ ਵਾਲੇ ਰਾਜ ਦਾ ਪਰਿਵਾਰ ਸੀ, ਜਿਹੜਾ ਪਿਛੋਕੜ ਸੀਗਾ, ਇਹ ਪਹਿਲੇ ਤੋਂ ਹੀ ਗੁਰੂ ਘਰ ਦਾ ਸ਼ਰਧਾਲੂ ਰਿਹਾ ਹੈ।
ਬਾਬਾ ਜੀ, ਨਾਮ ਪੁੱਛ ਲਈਏ ਕਿ ਉਸ ਸਮੇਂ ਜਿਹੜਾ ਰਾਜਾ ਸੀ, ਕੀ ਨਾਮ ਸੀਗਾ ਜੀ ਉਹਨਾਂ ਦਾ?
ਰਾਜਾ ਸਿੱਧ ਸੈਨ।
ਜੀ।
ਸੋ ਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਦੇ ਤੋਂ, ਤੋਂ ਹੀ ਜਿਹੜਾ ਇਹਦਾ ਪਰਿਵਾਰ ਜਿਹੜਾ ਗੁਰੂ ਘਰ ਦਾ ਸ਼ਰਧਾਲੂ ਰਿਹਾ ਹੈ।
ਜੀ।
ਗੁਰੂ ਅਮਰਦਾਸ ਮਹਾਰਾਜ ਦੇ ਵਿੱਚ ਸਮੇਂ ਦੇ ਵਿੱਚ ਭਾਈ ਸਾਵਣ ਮਲ ਜੀ ਹੋਏ, ਗੁਰੂ ਸਾਹਿਬ ਦੇ ਆਨੰਦ ਸਿੱਖ ਭਗਤ ਸਿੱਖ ਸੀਗੇ, ਜਿਹੜੇ ਕਿ ਧਰਮ ਪ੍ਰਚਾਰ ਲਈ ਮੰਡੀ ਆਏ ਸਨ।
ਹੂੰ।
ਤੇ ਉਹਨਾਂ ਦਾ ਇਤਿਹਾਸ ਜੁੜ ਜਾਂਦਾ। ਬੁਢਲਾਡੇ ਦੇ ਲਾਗੇ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਸੈਦੇ ਵਾਲਾ ਹੈ, ਗੁਰਦੁਆਰਾ ਸੱਚ ਨਾ ਸੱਚ, ਜਿੱਥੇ ਕਿ ਗੁਰੂ ਅਮਰਦਾਸ ਮਹਾਰਾਜ ਦੀ ਖੜਾਉ ਪਈ ਹੈ, ਜਿੱਥੇ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਜਮਾਂਦਰੂ ਹਲਕਾ ਨਹੀਂ ਹੋਣਾ ਚਾਹੀਦਾ ਕਿਸੇ ਨੂੰ, ਜਿਹੜਾ ਬਾਅਦ ਚ ਕਿਤੇ ਪਾਗਲਪਨ ਹੋ ਜਾਂਦਾ ਹੈ, ਉਹ ਖੜਾਉ ਮੱਥੇ ਨਾਲ ਛੁਆ ਕੇ ਉੱਥੇ ਜਿਹੜਾ ਠੀਕ ਹੋ ਜਾਂਦੇ ਹੈ।
ਹੂੰ। ਜੀ।
ਇਹ ਗੁਰੂ ਸਾਹਿਬ ਦੇ ਉੱਥੇ ਬਖਸ਼ਿਸ਼ ਹੈ। ਸੋ ਗੁਰੂ ਅਰਜਨ ਦੇਵ ਮਹਾਰਾਜ ਦੇ ਸਮੇਂ ਦੇ ਵਿੱਚ ਭਾਈ ਕਲਿਆਣਾ ਜੀ ਹੋਏ, ਉਹ ਵੀ ਮੰਡੀ ਆਏ ਸਨ। ਜਿਹੜੀ ਦਰਬਾਰ ਸਾਹਿਬ ਲੱਕੜ ਲੱਗੀ ਹੈ, ਉਹ ਮੰਡੀ ਵਾਲੇ ਰਾਜੇ ਨੇ ਸੇਵਾ ਕਰਵਾਈ ਹੈ। ਮੰਡੀ ਤੋਂ ਦਰਿਆ ਬਿਆਸ ਰਾਹੀਂ ਘਾਲ ਪਾ ਕੇ ਜਿਹੜੀ ਲੱਕੜ ਜਾਂਦੀ ਸੀਗੀ ਆਪਣੇ ਗੋਇੰਦਵਾਲ ਸਾਹਿਬ ਤੋਂ ਫੜ ਕੇ ਫਿਰ ਉਧਰ ਦਰਬਾਰ ਸਾਹਿਬ ਲੱਕੜ ਲੱਗੀ ਹੈ ਜਿਹੜੀ।
ਜੀ ਜੀ।
ਸੋ ਭਾਈ ਕਲਿਆਣਾ ਜੀ ਦਾ ਇਤਿਹਾਸ ਜੁੜਦਾ ਹੈ ਜਾ ਕੇ ਦਰਬਾਰ ਸਾਹਿਬ ਦੇ ਨਾਲ ਸਥਾਨ ਹੈ ਗੁਰਦੁਆਰਾ ਗੁਰੂ ਕਾ ਬਾਗ, ਜਿੱਥੇ ਕਿ ਮੰਡੀ ਵਾਲੇ ਰਾਜੇ ਦਾ ਜਨਮ ਜਨਮ ਜਿਹੜਾ ਗੁਰੂ ਸਾਹਿਬ ਨੇ ਸੁਪਨੇ ਦੇ ਵਿੱਚ ਕੱਟ ਦਿੱਤਾ ਸੀਗਾ। ਸੋ ਇਸ ਕਰਕੇ ਇਹ ਜਿਹੜਾ ਸਥਾਨ ਸੀਗਾ, ਇਹ ਵੀ ਮੰਡੀ ਵਾਲੇ ਰਾਜੇ ਦੀ ਰਿਆਸਤ ਦੇ ਵਿੱਚ ਆਉਂਦਾ ਸੀ। ਸੋ ਮੰਡੀ ਵਾਲੇ ਰਾਜੇ ਨੇ ਗੁਰੂ ਸਾਹਿਬ ਦਾ ਇੱਥੇ ਪਹੁੰਚਣ ਤੇ ਚੰਗੀ ਆਓ ਭਗਤ ਸੇਵਾ ਕੀਤੀ। ਜਿਹੜਾ ਚੰਬੇ ਦਾ ਰਾਜਾ ਸੀ, ਉਸ ਦੀ ਬੇਟੀ ਜਿਸ ਦਾ ਨਾਮ ਇਤਿਹਾਸ ਦੇ ਵਿੱਚ ਪਦਮਾਵਤੀ ਦੱਸਿਆ ਗਿਆ, ਬਹੁਤ ਵਿਦਵਾਨ ਹੋਈ ਹੈ। ਉਸ ਨੂੰ ਆਪਣੀ ਵਿੱਦਿਆ ਤੇ ਹੰਕਾਰ ਸੀ, ਆਪਣੇ ਤੋਂ ਅੱਗੇ ਮੰਨਦੀ ਨਹੀਂ ਸੀ ਕਿ ਮੇਰੇ ਤੋਂ ਅੱਗੇ ਕੋਈ ਵਿਦਵਾਨ ਹੋਏਗਾ। ਉਸਨੇ ਆਪਣੇ ਪਿਤਾ ਤੋਂ ਆਗਿਆ ਲਈ, ਕਹਿੰਦੀ ਮੈਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਆ, ਪਰ ਕਹਿੰਦੀ ਇੱਕ ਸਵਾਲ ਪੁੱਛਾਂਗੀ, ਜੋ ਸਵਾਲ ਦਾ ਜਵਾਬ ਗੁਰੂ ਸਾਹਿਬ ਦੇ ਦੇਣਗੇ ਤੇ ਮੈਂ ਸਮਝਾਂਗੀ ਕਿ ਪੂਰਨ ਸਤਿਗੁਰ ਨੇ। ਉਸਨੇ ਫਿਰ ਫਾਰਸੀ ਦੀਆਂ ਚੰਦ ਲਾਈਨਾਂ ਕਵਿਤਾ ਰੂਪ ਦੇ ਵਿੱਚ ਲਿਖ ਕੇ ਆਪਣੀ ਦਾਸੀ ਦੇ ਹੱਥ ਦੇ ਵਿੱਚ ਗੁਰੂ ਸਾਹਿਬ ਨੂੰ ਭੇਜੀਆਂ। ਗੁਰੂ ਸਾਹਿਬ ਨੇ ਉਸ ਦਾ ਜਵਾਬ ਉਸੇ ਵਕਤ ਉਸੇ ਹੱਥ ਵਾਪਸ ਭੇਜ ਦਿੱਤਾ। ਜਦੋਂ ਜਵਾਬ ਸੁਣ ਕੇ ਸੰਤੁਸ਼ਟ ਹੋ ਗਈ, ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਡਿੱਗ ਪਈ, ਬੇਨਤੀ ਕੀਤੀ ਕਿ ਮੈਨੂੰ ਵੀ ਅੰਮ੍ਰਿਤ ਛਕਾਓ। ਫਿਰ ਉਸ ਨੂੰ ਅੰਮ੍ਰਿਤ ਛਕਾਇਆ ਗਿਆ। ਉਸ ਦਾ ਨਾਮ ਫਿਰ ਪਦਮਾਵਤੀ ਤੋਂ ਅੰਮ੍ਰਿਤ ਕੌਰ ਰੱਖਿਆ ਗਿਆ।
ਇੱਕ ਮਹੀਨਾ ਗੁਰੂ ਸਾਹਿਬ ਇੱਥੇ ਰੁਕਿਆ, ਤਕਰੀਬਨ ਬੱਤੀ ਕੁ ਦਿਨ ਦਾ ਸਮਾਂ ਬਣਦਾ ਹੈ। ਤਿੰਨਾਂ ਧਰਮਾਂ ਦਾ ਸਾਂਝਾ ਸਥਾਨ ਹੈ, ਹਿੰਦੂ ਧਰਮ ਦਾ, ਬੁੱਧ ਧਰਮ ਦਾ ਤੇ ਸਿੱਖ ਧਰਮ ਦਾ। ਹਿੰਦੂ ਧਰਮ ਦਾ ਬ੍ਰਹਮਾ ਦਾ ਪੁੱਤਰ ਲੋਮਸ ਰਿਸ਼ੀ ਹੋਏ, ਉਹਨਾਂ ਦਾ ਵੀ ਤਪ ਸਥਾਨ ਹੈ। ਸਾਹਮਣੇ ਝੀਲ ਦੇ ਕੰਢੇ ਮੰਦਿਰ ਬਣਿਆ ਹੈ, ਲੋਮਸ ਰਿਸ਼ੀ ਮੰਦਿਰ। ਬੁੱਧ ਧਰਮ ਦਾ ਮਹਾਤਮਾ ਬੁੱਧ ਤੋਂ ਬਾਅਦ ਇਹਨਾਂ ਦੇ ਗੁਰੂ ਗੁਰੂ ਪਦਮ ਸੰਭਵ ਹੋਏ, ਜਿਹੜੇ ਸਾਹਮਣੇ ਵੱਡੀ ਸਾਰੀ ਮੂਰਤੀ ਲੱਗੀ ਹੈ, ਜਿਹਨੂੰ ਕਿ ਸੈਕੰਡ ਬੁੱਧਾ ਵੀ ਕਹਿੰਦੇ ਹੈ, ਤੇ ਇਹਨਾਂ ਦਾ ਵੀ ਤਪ ਸਥਾਨ ਹੈ।
ਹੂੰ ਹੂੰ
ਸੋ ਤਿੰਨਾਂ ਧਰਮਾਂ ਦਾ ਸਾਂਝਾ ਸਥਾਨ ਹੋਣ ਕਰਕੇ ਇਹਨੂੰ ਤ੍ਰਿਵੇਣੀ ਵੀ ਕਹਿੰਦੇ ਹੈ। ਇਹ ਜਿਹੜੀ ਝੀਲ ਹੈ ਜੁਗਾ ਜੁਗ ਪੁਰਾਣੀ ਹੈ, ਨਾ ਤੇ ਇਹਦਾ ਅੱਜ ਤੱਕ ਡੂੰਘਾਈ ਦਾ ਪਤਾ ਲੱਗਾ, ਨਾ ਤੇ ਇਹ ਪਤਾ ਕਿ ਕਦੋਂ ਦੀ ਬਣੀ ਹੈ, ਕੁਦਰਤੀ ਤੌਰ ਤੇ ਬਣੀ ਹੈ। ਹਰ ਧਰਮ ਵਾਲੇ ਆਪਣੇ ਆਪਣੇ ਵਿਚਾਰ ਦੇ ਨਾਲ ਅਲੱਗ-ਅਲੱਗ ਇਤਿਹਾਸ ਦੱਸਦੇ ਹੈ, ਪਰ ਇਹਦਾ ਜੇ ਨਾ ਤਾਂ ਡੂੰਘਾਈ ਦਾ ਪਤਾ, ਨਾ ਤੇ ਪਤਾ ਕਿ ਕਦੋਂ ਦੀ ਬਣੀ ਹੈ। ਤੇ ਇਸੇ ਝੀਲ ਦੇ ਵਿੱਚ ਦੇ ਕੰਢੇ ਬੈਠ ਕੇ ਹੋਰ ਵੀ ਅਨੇਕਾਂ ਸੰਤਾਂ, ਮਹਾਂਪੁਰਸ਼ਾਂ, ਰਿਸ਼ੀ ਮੁਨੀਆਂ ਨੇ ਤਪ ਕੀਤੇ ਹੈ। ਤਪੋ ਭੂਮੀ ਹੈ। ਕੁਛ ਇਤਿਹਾਸਕਾਰਾਂ ਨੇ ਇਹਦੇ ਬਾਰੇ 'ਚ ਲਿਖਿਆ ਸੀਗਾ ਪਹਿਲੇ ਕਿ ਇਹ 'ਚ ਪੱਥਰ ਤਰਦੇ ਸਨ। ਪੱਥਰ ਤਾਂ ਨਹੀਂ ਤਰਦੇ ਸਨ, ਜਿਹੜੇ ਅਸੀਂ ਦਰਸ਼ਨ ਕੀਤੇ ਉਹ ਕਾਨਿਆਂ ਦੇ ਵੱਡੇ ਵੱਡੇ ਬੇੜੇ ਟਾਪੂ ਜਿਹੇ ਬਣੇ ਹੋਏ ਸੀਗੇ। ਉਹ ਇੰਝ ਜਾਪਦੇ ਸੀ ਜਿਵੇਂ ਬੜੀ ਬੜੀ ਪਹਾੜੀਆਂ ਪਾ- ਪਾਣੀ ਦੇ ਵਿੱਚ ਤੈਰਦੀਆਂ ਪਈਆਂ ਨੇ। ਉਹ ਹਵਾ ਦੇ ਰੁੱਖ ਦੇ ਨਾਲ ਉਹ ਟਾਪੂ ਜਿਹੜੇ ਹੈ ਆਰ ਪਾਰ ਤੁਰਦੇ ਰਹਿੰਦੇ ਸੀਗੇ। ਉਹ ਚੀਜ਼ ਹੁਣ ਖਤਮ ਹੋ ਚੁੱਕੀ ਹੈ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ ਯਾਤਰੀਆਂ ਦੇ ਲਈ ਰੁਕਣ ਦੇ ਲਈ?
ਯਾਤਰੀਆਂ ਦੇ ਰੁਕਣ ਲਈ ਇੱਥੇ ਚੌਵੀ ਘੰਟੇ ਲੰਗਰ ਰਿਹਾਇਸ਼ ਦਾ ਪ੍ਰਬੰਧ ਹੈ।
ਹੂੰ
ਅ, ਸੜਕ ਤੋਂ ਬਿਲਕੁਲ, ਗੁਰਦੁਆਰਾ ਬੱਸ ਸਟੈਂਡ ਤੋਂ ਬਿਲਕੁਲ ਨਜ਼ਦੀਕ ਹੀ ਹੈ, ਪੰਜ ਸੱਤ ਮਿੰਟ ਦਾ ਰਸਤਾ ਹੈ ਸਾਰਾ, ਜਿਹੜਾ ਪੈਦਲ ਵੀ ਇੱਥੇ ਤੱਕ ਪਹੁੰਚ ਸਕਦੇ ਹੈ।
ਹੂੰ ਹੂੰ
ਜੇ ਗੱਡੀ ਰਾਹੀਂ ਆਉਣਾ ਹੋਵੇ ਤਾਂ ਗੱਡੀ ਵੀ ਗੁਰਦੁਆਰਾ ਸਾਹਿਬ ਤੋਂ ਉੱਪਰ ਤੱਕ ਪਹੁੰਚਦੀ ਹੈ।
ਤੇ ਕਿਹੜੇ ਕਿਹੜੇ ਦਿਹਾੜੇ ਮਨਾਏ ਜਾਂਦੇ ਆ? ਜਿਵੇਂ ਵਿਸਾਖੀ ਦਾ ਜਿਹੜਾ ਦਿਹਾੜਾ ਇੱਥੇ ਮਨਾਇਆ ਜਾਂਦਾ।
ਅਹ ਵਿਸਾਖੀ ਦਾ ਦਿਨ ਜਿਹੜਾ ਮੇਨ ਇੱਥੇ ਮਨਾਇਆ ਜਾਂਦਾ ਹੈ, ਕਿਉਂਕਿ ਵਿਸਾਖੀ ਵਾਲੇ ਦਿਨ ਹੀ ਗੁਰੂ ਸਾਹਿਬ ਇਸ ਸਥਾਨ ਤੇ ਪਹੁੰਚੇ ਹੈ, ਤੇ ਵਿਸਾਖੀ ਬੜੇ ਵੱ- ਵੱਡੇ ਪੱਧਰ ਤੇ ਇੱਥੇ ਮਨਾਈ ਜਾਂਦੀ ਹੈ।
ਹੂੰ ਹੂੰ
ਇੱਕ ਅਹ, ਇੱਕ ਦਿਨ ਪਹਿਲਾਂ ਵਿਸਾਖੀ ਤੋਂ ਨਗਰ ਕੀਰਤਨ ਹੁੰਦਾ ਹੈ ਤੇ ਦੂਜੇ ਦਿਨ ਫਿਰ ਅਹ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ ਤੇ ਨਾਲ ਹੀ ਕੀਰਤਨ ਦਰਬਾਰ ਹੁੰਦਾ ਹੈ।
ਹੂੰ ਹੂੰ ਤੇ ਬਾਬਾ ਜੀ, ਇੱਕ ਦੇਖ ਰਹੇ ਹਾਂ ਕਿ ਬੋਲੀ ਸਾਹਿਬ ਦੇ ਦਰਸ਼ਨ ਕੀਤੇ ਆ, ਹੁਣ ਬੋਲੀ ਸਾਹਿਬ ਕਦੋਂ ਇੱਥੇ ਜਿਹੜੇ ਪ੍ਰਗਟ ਹੋਏ ਆ ਤੇ ਹੁਣ ਜਿਹੜਾ ਸੰਗਤਾਂ ਨੂੰ ਵੀ ਦਰਸ਼ਨ ਹੋ ਰਹੇ ਆ ਇੱਥੇ?
ਇਹ ਬੌਲੀ ਸਾਹਿਬ ਜਿਹੜੀ ਹੈ ਪੁਰਾਤਨ ਹੈ, ਗੁਰੂ ਸਾਹਿਬ ਦੇ ਸਮੇਂ ਦੀ ਹੈ, ਕਿਉਂਕਿ ਜਦੋਂ ਪੰਜ ਸੌ ਸਿੰਘ ਮਹਾਰਾਜ ਦੇ ਨਾਲ ਆਏ, ਪੂਰਾ ਪਰਿਵਾਰ ਸੀਗਾ, ਤੇ ਪਾਣੀ ਦੀ ਜਗ੍ਹਾ ਮਹਾਰਾਜ ਨੇ ਪਹਿਲੇ ਦੇਖੀ ਹੈ।
ਹੂੰ ਹੂੰ ਹੂੰ
ਠੀਕ ਹੈ ਜੀ। ਉਹ ਉਸ ਮੁਤਾਬਕ ਇਹ ਜਦੋਂ ਪੁਰਾਣੀਆਂ ਇਮਾਰਤਾਂ ਜਦੋਂ ਬਣੀਆਂ, ਕਿਤੇ ਪੂਰ ਦਿੱਤੀ ਗਈ ਸੀਗੀ ਇਹ।
ਹੂੰ
ਇਹ ਫਿਰ ਜਦੋਂ ਇਤਿਹਾਸ ਨੂੰ ਦੁ- ਦੁਬਾਰਾ ਸਮਝਿਆ ਗਿਆ, ਦੇਖਿਆ ਗਿਆ ਕਿ ਜਦੋਂ ਮਹਾਰਾਜ ਆਏ, ਬੌਲੀ ਸਾਹਿਬ ਦਾ ਪਤਾ ਸੀਗਾ ਵੀ ਇੱਥੇ ਸੀਗੀ।
ਹੂੰ
ਫਿਰ ਉਸ ਜਿਹੜੇ ਪੁਰਾਣੇ ਬੰਦੇ ਸੀਗੇ ਉਹਨਾਂ ਤੋਂ ਥੋੜ੍ਹਾ ਆਈਡੀਆ ਲੈ ਕੇ ਕਿ ਕਿਸ ਕਿੱਥੇ ਕਰਕੇ ਸੀਗੀ, ਉਸ ਜਗ੍ਹਾ ਨੂੰ ਫਿਰ ਦੁਬਾਰਾ ਪੁੱਟਿਆ ਗਿਆ, ਕਿਉਂਕਿ ਉਹ 'ਚ ਮਲਬਾ ਹੀ ਪਾਇਆ ਸੀਗਾ। ਬੌਲੀ ਸਾਹਿਬ ਉੱਦਾਂ ਦੀ ਹੈ, ਪੁਰਾਤਨ ਹੀ ਹੈ, ਜਿਹੜੀ ਪੁਰਾਣੀ ਬਣੀ ਹੋਈ ਹੈ, ਜਿਹੜੀ ਰਾਜੇ ਰਾਜਿਆਂ ਦੇ ਟਾਈਮ 'ਚ ਦੁਬਾਰਾ ਬਣੀ ਸੀਗੀ ਉਹ ਉਹ ਬੌ- ਬੌਲੀ ਸਾਹਿਬ ਉਸੇ ਟਾਈਮ ਦੀ ਹੈ।
ਜੀ ਹੂੰ ਹੂੰ
ਫਿਰ ਸਿਰਫ ਮਲਬਾ ਭਰ ਕੇ ਉਹ ਪੂਰ ਦਿੱਤੀ ਗਈ ਸੀ, ਉੱਪਰ ਇਮਾਰਤ ਬਣ ਗਈ ਸੀਗੀ।
ਹੂੰ
ਉਹ ਫਿਰ ਇਸ ਪਿਛਲੇ ਸਾਲ ਜਿਹੜਾ ਉਹਦਾ ਕੰਸਟਰਕਸ਼ਨ ਦੁਬਾਰਾ ਕਰਵਾ ਕੇ ਉਹ ਸੰਗਤਾਂ ਦੇ ਦਰਸ਼ਨਾਂ ਲਈ ਫਿਰ ਖੋਲ੍ਹ ਦਿੱਤੀ ਗਈ ਹੈ।
ਹੂੰ ਹੂੰ। ਤੇ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ ਜੀ, ਜਿਸ ਤਰ੍ਹਾਂ ਸੰਗਤ ਸਕੇਤ ਮੰਡੀ ਤੋਂ, ਗੁਰਦੁਆਰਾ ਸਾਹਿਬ ਤੋਂ ਜਿਹੜੀ ਇੱਥੇ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਜਿਹੜਾ ਕਿਹੜੇ ਰਸਤੇ ਰਾਹੀਂ ਉਹ ਇੱਥੇ ਪਹੁੰਚ ਸਕਦੇ ਜੀ?
ਰਸਤੇ ਜਿਹੜੀਆਂ ਸੰਗਤਾਂ ਪੰਜਾਬ ਤੋਂ ਆਉਂਦੀਆਂ ਨੇ, ਪੰਜਾਬ ਤੋਂ ਆਉਣ ਵਾਲੀ ਸੰਗਤਾਂ ਵਾਸਤੇ ਦੋ ਤਿੰਨ ਰਸਤੇ ਹੈਗੇ। ਜਿਹੜੇ ਹੁਸ਼ਿਆਰਪੁਰ ਵਾਲੇ ਪਾਸਿਓਂ ਆਉਂਦੇ ਆ, ਉਹ ਸਿੱਧਾ ਹੀ ਊਨਾ, ਊਨੇ ਤੋਂ ਰਵਾਲਸਰ ਸਾਹਿਬ ਦਾ ਸਿੱਧਾ ਰਸਤਾ ਹੈ।
ਹੂੰ ਹੂੰ।
ਰਵਾਲਸਰ ਸਾਹਿਬ ਤੋਂ ਪਿੱਛੇ ਮੇਨ ਰੋਡ ਤੇ ਪੰਜ ਪੰਜ ਕਿਲੋਮੀਟਰ ਪਿੱਛੇ ਜਿਹੜਾ ਹੈ ਕਲਖਰ ਜਗ੍ਹਾ ਆਉਂਦੀ ਹੈ।
ਜੀ।
ਕਲਖਰ ਇੱਕ ਚੌਂਕ ਹੈਗਾ, ਉਸ ਚੌਂਕ ਤੋਂ ਜੇ ਬਾਇਆ ਕੀਰਤਪੁਰ ਸਾਹਿਬ ਰਾਹੀਂ ਆਉਂਦੇ ਹੋ ਤੇ ਮੰਡੀ ਤੋਂ ਪੰਦਰਾਂ ਕਿਲੋਮੀਟਰ ਪਹਿਲਾਂ ਨੀਰ ਚੌਂਕ ਆਉਂਦਾ ਹੈ, ਉੱਥੋਂ ਵੀ ਕਲਖਰ ਨੂੰ ਆ ਸਕਦੇ ਹੋ।
ਹੂੰ।
ਜੇ ਊਨੇ ਵਾਲੇ ਪਾਸਿਓਂ ਆਉਂਦੇ ਹੋ ਤਾਂ ਵੀ ਕਲਖਰ ਨੂੰ ਆ ਸਕਦੇ ਹੋ, ਤੇ ਜੇ ਕੀਰਤਪੁਰ ਸਾਹਿਬ ਤੋਂ ਆਉਂਦੇ ਇੱਕ ਰਸਤਾ ਹੋਰ ਵੀ ਹੈਗਾ ਵਿੱਚੋਂ ਦੀ।
ਹੂੰ।
ਮਤਲਬ ਇਹ ਦੋਨੋਂ ਤਿੰਨੋਂ ਰਸਤੇ ਬਿਲਕੁਲ ਵਧੀਆ ਰਸਤੇ ਨੇ। ਬਘੇੜ ਜਗ੍ਹਾ ਆਉਂਦੀ ਹੈ ਬਿਲਕੁਲ ਸੈਂਟਰ ਦੇ ਵਿੱਚ, ਬਿਲਾਸਪੁਰ ਦੇ ਸਾਹਮਣੇ ਮੇਨ ਰੋਡ ਫੋਰ ਲਾਈਨ ਤੇ। ਬਘੇੜ ਤੋਂ ਬਾਇਆ ਕੁਮਾਰਵੀ ਜਾਹੂ ਹੋ ਕੇ ਵੀ ਤੁਸੀਂ ਕਲਖਰ ਨੂੰ ਆ ਸਕਦੇ ਹੋ। ਕਲਖਰ ਤੋਂ ਪੰਜ ਕਿਲੋਮੀਟਰ ਰਵਾਲਸਰ ਸਾਹਿਬ ਹੈ। ਜੇ ਤੁਸੀਂ ਮੰਡੀ ਤੋਂ ਆਉਣਾ ਹੈ ਤਾਂ ਮੰਡੀ ਤੋਂ ਚੌਵੀ ਕਿਲੋਮੀਟਰ ਸਿੱਧਾ ਹੀ ਰਸਤਾ ਹੈ, ਬਾਜ਼ਾਰ ਦੇ ਵਿੱਚੋਂ ਦੀ ਆਉਂਦੇ ਆ ਉੱਥੋਂ ਤੇ ਸਿੱਧਾ ਹੀ ਗੁਰਦੁਆਰਾ ਸਾਹਿਬ।
ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ। ਸੋ ਅਸੀਂ ਅੱਜ ਪਹੁੰਚੇ ਸੀ ਗੁਰਦੁਆਰਾ ਰਵਾਲਸਰ ਸਾਹਿਬ, ਜਿੱਥੇ ਕਿ ਦਸਮ ਪਾਤਸ਼ਾਹ ਨੇ ਆਪਣੇ ਪਵਿੱਤਰ ਚਰਨ ਪਾਏ ਨੇ। ਕਾਫੀ ਪੁਰਾਣਾ ਇਤਿਹਾਸ ਹੈ ਇਸ ਜਗ੍ਹਾ ਦਾ ਤੇ ਸੰਗਤ ਦੂਰੋਂ ਦੂਰੋਂ ਇੱਥੇ ਦਰਸ਼ਨ ਕਰਨ ਦੇ ਲਈ ਆਉਂਦੀ ਆ। ਤੇ ਜਿਹੜੇ ਵੀ ਲੋਕ ਮੰਡੀ ਆਉਂਦੇ ਆ, ਸਕੇਤ ਮੰਡੀ, ਉੱਥੇ ਗੁਰਦੁਆਰਾ ਸਾਹਿਬ ਤੋਂ ਤੇ ਬੱਸ ਸਟੈਂਡ ਤੋਂ ਤੁਸੀਂ ਬੱਸ ਲੈ ਕੇ ਵੀ ਇੱਥੇ ਆਰਾਮ ਨਾਲ ਜਿਹੜਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਪਹੁੰਚ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।